ਸਾਖੀ ਵਿੱਚ ਅਜਿਹਾ ਲਿਖਿਆ ਹੋਇਆ ਹੈ, ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਣ ਲਈ ਮੁਸਲਮਾਨਾਂ ਤੇ ਹਿੰਦੂ ਪਹਾੜੀ ਰਾਜਿਆਂ ਵੱਲੋਂ ਕਸਮਾਂ ਖਾਧੀਆਂ ਜਾ ਰਹੀਆਂ ਸੀ ਤੇ ਮਾਤਾ ਗੁਜਰੀ ਰਾਹੀਂ ਗੁਰੂ ਗੋਬਿੰਦ ਸਿੰਘ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਕਿ ਉਹ ਕਿਲ੍ਹਾ ਛੱਡ ਦੇਣ, ਉਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਦੇ ਸਿੱਖਾਂ ਨੂੰ ਸਮਝਾਉਂਦਿਆਂ ਹੋਇਆਂ ਕਿਹਾ। ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਸਿੱਖਾਂ ਨੂੰ ਕਿਹਾ ਕਿ ਕੁਝ ਸਮਾਂ ਇੱਥੇ ਠਹਿਰ ਜਾਓ, ਅਜੇ ਸਹੀ ਸਮਾਂ ਨਹੀਂ ਹੈ ਅੱਗੇ ਜਾਣ ਦਾ। ਪਰ ਬਹੁਤ ਸਾਰੇ ਸਿੱਖ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਚਲੇ ਗਏ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤੇ ਤੇ ਇਹ ਬਚਨ ਸੌ ਸਾਖੀ ਵਿੱਚ ਮਿਲਦੇ ਹਨ। ਇਹ ਬਚਨ ਬੇਦਾਵਾ ਦੇ ਕੇ ਜਾਣ ਵਾਲੇ ਸਿੱਖਾਂ ਦੇ ਸਬੰਧ ਵਿੱਚ ਅਤੇ ਬਾਕੀ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਦਿੱਤੇ ਗਏ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਤੁਸੀਂ ਅਜੇ ਮੇਰੀਆਂ ਗੱਲਾਂ ਤੇ ਭਰੋਸਾ ਨਹੀਂ ਕਰ ਰਹੇ, ਮੇਰੀ ਗੱਲ ਯਾਦ ਰੱਖਿਓ, ਤੁਸੀਂ ਸੇਰ ਸੇਰ ਆਟੇ ਲਈ ਵਿਦੇਸ਼ਾਂ ਵਿੱਚ ਭਟਕਦੇ ਫਿਰੋਗੇ। ਉਹ ਇਹੋ ਜਿਹਾ ਟਾਈਮ ਹੋਊਗਾ ਜਦੋਂ ਟੋਪੀ ਵਾਲੇ ਤੁਹਾਡੇ ਉੱਤੇ ਰਾਜ ਕਰਨਗੇ ਤੇ ਉਹ ਟੋਪੀ ਵਾਲਿਆਂ ਕੋਲ ਇੰਨੀ ਤਾਕਤ ਹੋਊਗੀ ਕਿ ਉਹ ਜਿਵੇਂ ਚਾਹਣਗੇ ਤੁਸੀਂ ਉਵੇਂ ਹੀ ਕਰੋਗੇ। ਇਹ ਟੋਪੀ ਵਾਲੇ ਸਮੁੰਦਰ ਤੋਂ ਪਾਰੋਂ ਆਉਣਗੇ, ਸਾਰੀ ਤਾਕਤ ਇਹਨਾਂ ਟੋਪੀ ਵਾਲਿਆਂ ਦੇ ਹੱਥ ਵਿੱਚ ਹੋਊਗੀ। ਇਹ ਟੋਪੀ ਵਾਲੇ ਜ਼ਮੀਨੀ ਤੌਰ ਤੇ ਬਹੁਤ ਜ਼ਿਆਦਾ ਸੁਧਾਰ ਕਰਨਗੇ, ਪਰ ਖਾਲਸਾ ਉਦੋਂ ਉਹਨਾਂ ਤੋਂ ਡਰ ਕੇ ਰਹੇਗਾ ਕਿਉਂਕਿ ਸਾਰੀ ਤਾਕਤ ਉਹਨਾਂ ਕੋਲ ਹੋਊਗੀ। ਉਸ ਸਮੇਂ ਸਾਰਾ ਖਾਲਸਾ ਲਾਚਾਰੀ ਦੀ ਹਾਲਤ ਵਿੱਚ ਹੋਊਗਾ। ਇਸ ਸਮੇਂ ਤਾਂ ਤੁਸੀਂ ਮੇਰੇ ਵਚਨਾਂ ਤੇ ਭਰੋਸਾ ਨਹੀਂ ਕਰ ਰਹੇ, ਪਰ ਯਾਦ ਰੱਖਿਓ, ਆਉਣ ਵਾਲੇ ਢਾਈ ਸੌ ਸਾਲਾਂ ਤੱਕ ਸਿੱਖ ਕੌਮ ਨੂੰ ਬਹੁਤ ਦੁੱਖ ਕੱਟਣੇ ਪੈਣਗੇ। ਇਹਨਾਂ ਵਚਨਾਂ ਤੋਂ ਬਾਅਦ ਸਤਾਰਾਂ ਸੌ ਅੱਠ ਈਸਵੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾ ਗਏ ਤੇ ਸਤਾਰਾਂ ਸੌ ਅੱਠ ਈਸਵੀ ਤੋਂ ਬਾਅਦ, ਯਾਨੀ ਕਿ ਢਾਈ ਸੌ ਸਾਲ ਬਾਅਦ, ਉੱਨੀ ਸੌ ਅਠਵੰਜਾ ਵਿੱਚ ਗੁਰੂ ਸਾਹਿਬ ਨੇ ਦੁੱਖ ਦਾ ਸਮਾਂ ਦੱਸਿਆ ਸੀ ਤੇ ਬਿਲਕੁਲ ਅਜਿਹਾ ਹੀ ਹੋਇਆ। ਇਹ ਵਚਨ ਗੁਰੂ ਸਾਹਿਬ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੱਲ ਇਸ਼ਾਰਾ ਕਰਦਿਆਂ ਹੋਇਆਂ ਕਹੇ ਸੀ। ਲਗਭਗ ਚਾਲੀ ਸਾਲ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ। ਇਸ ਤੋਂ ਬਾਅਦ ਸਿੱਖਾਂ ਉੱਤੇ ਦੁੱਖ ਦਾ ਸਮਾਂ ਆ ਗਿਆ। ਮਹਾਰਾਜਾ ਰਣਜੀਤ ਸਿੰਘ ਦੇ ਗੁਜ਼ਰ ਜਾਣ ਤੋਂ ਬਾਅਦ ਅੰਗਰੇਜ਼ਾਂ ਦੀਆਂ ਕੂਟਨੀਤੀਆਂ, ਜਰਨੈਲਾਂ ਦੀਆਂ ਗਦਾਰੀਆਂ ਤੇ ਡੋਗਰਿਆਂ ਦੀਆਂ ਬੇਈਮਾਨੀਆਂ ਨੇ ਸਿੱਖ ਕੌਮ ਨੂੰ ਕਮਜ਼ੋਰ ਕਰ ਦਿੱਤਾ। ਇਸ ਦੇ ਬਾਅਦ ਗੁਰੂ ਸਾਹਿਬ ਨੇ ਅੰਗਰੇਜ਼ਾਂ ਦੇ ਉੱਪਰ ਵਚਨ ਕਹੇ ਕਿ ਮਲਕਾ ਵਿਕਟੋਰੀਆ ਦਾ ਰਾਜ ਨੱਬੇ ਸਾਲ ਰਹੂਗਾ, ਫਿਰ ਉਹਨਾਂ ਨੂੰ ਵੀ ਉੱਥੋਂ ਜਾਣਾ ਪਊਗਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਹਿੰਦੁਸਤਾਨੀ ਫੌਜਾਂ ਨੇ ਕਾਫੀ ਜ਼ਿਆਦਾ ਗਦਰ ਮਚਾਇਆ ਸੀ, ਪਰ ਉਹ ਕਾਮਯਾਬ ਨਹੀਂ ਹੋਏ। ਪਰ ਇਸ ਤੋਂ ਪੂਰੇ ਨੱਬੇ ਸਾਲ ਬਾਅਦ, ਯਾਨੀ ਕਿ ਉੱਨੀ ਸੌ ਸੰਤਾਲੀ ਨੂੰ ਅੰਗਰੇਜ਼ਾਂ ਨੂੰ ਹਿੰਦੁਸਤਾਨ ਛੱਡਣਾ ਪਿਆ। ਹੁਣ ਤੁਹਾਨੂੰ ਦੱਸਦੇ ਹਾਂ ਪਿੱਪਲ ਵਾਲੀ ਗੱਲ, ਜਿਸ ਤੋਂ ਮਹਾਰਾਣੀ ਵਿਕਟੋਰੀਆ ਡਰ ਗਈ ਸੀ। ਇਹ ਗੱਲ ਉਦੋਂ ਦੀ ਹੈ ਜਦੋਂ ਅੰਗਰੇਜ਼ਾਂ ਦਾ ਰਾਜ ਆ ਗਿਆ ਸੀ। ਉਦੋਂ ਪੰਜਾਬ ਉੱਤੇ ਪੂਰੀ ਤਰ੍ਹਾਂ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ ਸੀ। ਕਬਜ਼ੇ ਤੋਂ ਬਾਅਦ ਪੰਜਾਬ ਦੀਆਂ ਬਹੁਤ ਗੁਪਤ ਪੁਸਤਕਾਂ ਪੰਜਾਬ ਦੇ ਵੱਡੇ ਵੱਡੇ ਸਰਦਾਰਾਂ ਦੀਆਂ ਲਾਇਬ੍ਰੇਰੀਆਂ ਵਿੱਚ ਪਈਆਂ ਹੋਈਆਂ ਸੀ। ਇਹਨਾਂ ਵਿੱਚੋਂ ਇੱਕ ਸਰਦਾਰ ਅਤਰ ਸਿੰਘ ਸੀ, ਜਿਹਨੂੰ ਇਲਮ ਦਾ ਸਮੁੰਦਰ, ਮਤਲਬ ਵਿੱਦਿਆ ਦਾ ਸਾਗਰ ਆਖਿਆ ਜਾਂਦਾ ਸੀ। ਸਰਦਾਰ ਅਤਰ ਸਿੰਘ ਅਰਬੀ ਅਤੇ ਫ੍ਰੈਂਚ ਭਾਸ਼ਾ ਚੰਗੀ ਤਰ੍ਹਾਂ ਜਾਣਦਾ ਸੀ। ਉਹ ਅੰਗਰੇਜ਼ੀ ਭਾਸ਼ਾ ਵੀ ਜਾਣਦਾ ਸੀ। ਜਦੋਂ ਪੰਜਾਬ ਉੱਤੇ ਅੰਗਰੇਜ਼ਾਂ ਦਾ ਰਾਜ ਆ ਗਿਆ, ਉਦੋਂ ਅਤਰ ਸਿੰਘ ਵੀ ਰਾਣੀ ਵਿਕਟੋਰੀਆ ਦਾ ਭਗਤ ਬਣ ਗਿਆ ਸੀ।
ਜਦੋਂ ਰਾਣੀ ਵਿਕਟੋਰੀਆ ਨੇ ਆਪਦੇ ਆਪ ਨੂੰ ਪੰਜਾਬ ਦੀ ਰਾਣੀ ਘੋਸ਼ਿਤ ਕਰਨਾ ਸੀ, ਉਦੋਂ ਉਸਨੇ ਵੱਡੇ ਵੱਡੇ ਲੋਕਾਂ ਨੂੰ ਆਪਦੇ ਸਮਾਗਮ ਵਿੱਚ ਸੱਦਿਆ ਸੀ। ਇਹ ਤਾਂ ਸਭ ਜਾਣਦੇ ਹੀ ਹਨ ਕਿ ਰਾਣੀ ਨੇ ਸਮਾਗਮ ਵਿੱਚ ਸਿਰਫ ਕਹਿੰਦੇ ਕਹਾਉਂਦੇ ਬੰਦੇ ਹੀ ਸੱਦਣੇ ਸੀ, ਜਿਹੜੇ ਹਿੰਦੁਸਤਾਨ ਵਿੱਚ ਬਹੁਤ ਤਾਕਤਵਰ ਅਹੁਦੇਦਾਰ ਸੀ। ਉਹਨਾਂ ਬੰਦਿਆਂ ਵਿੱਚੋਂ ਇੱਕ ਸਰਦਾਰ ਅਤਰ ਸਿੰਘ ਵੀ ਸ਼ਾਮਲ ਸੀ। ਸਰਦਾਰ ਅਤਰ ਸਿੰਘ ਨੇ ਸੋਚਿਆ ਕਿ ਰਾਣੀ ਨੂੰ ਕਿਹੜਾ ਤੋਹਫਾ ਭੇਟ ਕੀਤਾ ਜਾਵੇ। ਫਿਰ ਸਰਦਾਰ ਅਤਰ ਸਿੰਘ ਨੇ ਰਾਣੀ ਵਿਕਟੋਰੀਆ ਨੂੰ ਇੱਕ ਗ੍ਰੰਥ ਭੇਟ ਕਰਨ ਬਾਰੇ ਸੋਚਿਆ, ਜਿਸ ਗ੍ਰੰਥ ਦਾ ਨਾਮ ਸੀ ਸਾਖੀ ਪੋਥੀ। ਸਰਦਾਰ ਅਤਰ ਸਿੰਘ ਨੇ ਸਾਖੀ ਪੋਥੀ ਨੂੰ ਇੰਗਲਿਸ਼ ਵਿੱਚ ਲਿਖ ਦਿੱਤਾ ਤੇ ਰਾਣੀ ਵਿਕਟੋਰੀਆ ਨੂੰ ਭੇਟ ਕਰ ਦਿੱਤਾ। ਰਾਣੀ ਵਿਕਟੋਰੀਆ ਨੇ ਇਸ ਨੂੰ ਬਹੁਤ ਗੌਰ ਨਾਲ ਪੜ੍ਹਿਆ। ਰਾਣੀ ਵਿਕਟੋਰੀਆ ਨੂੰ ਸਾਖੀ ਪੋਥੀ ਵਿੱਚ ਅਜਿਹੀ ਸਾਖੀ ਲੱਭੀ ਜੋ ਕਿ ਮੁਸ਼ਕਲ ਨਾਲ ਦੋ ਕੁ ਪੈਰਿਆਂ ਦੀ ਹੋਊਗੀ। ਇਸ ਸਾਖੀ ਵਿੱਚ ਇਦਾਂ ਲਿਖਿਆ ਹੋਇਆ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਮਿਲਣ ਲਈ ਦੱਖਣ ਵੱਲ ਚੱਲ ਰਹੇ ਸੀ, ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਔਰੰਗਜ਼ੇਬ ਨੂੰ ਮਿਲ ਕੇ ਮਸਲਿਆਂ ਦਾ ਨਿਪਟਾਰਾ ਕਰਨਾ ਚਾਹੁੰਦੇ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਰ ਦਿਨ ਦਸ ਮੀਲ ਦਾ ਸਫ਼ਰ ਤੈਅ ਕਰਦੇ ਸੀ। ਸਫ਼ਰ ਕਰਦੇ ਕਰਦੇ ਉਹ ਇੱਕ ਪਿੰਡ ਵਿੱਚ ਜਾ ਪਹੁੰਚੇ, ਜਿੱਥੇ ਬਹੁਤ ਵੱਡੀ ਜੰਡ ਦੀ ਝਿੜੀ ਸੀ। ਉਸ ਵੱਡੇ ਜੰਡ ਦਰਖਤ ਦੇ ਮੁੱਢ ਵਿੱਚ ਇੱਕ ਕੋਮਲ ਪਿੱਪਲ ਦਾ ਨਿੱਕਾ ਜਿਹਾ ਪੌਦਾ ਉੱਗਿਆ ਹੋਇਆ ਸੀ। ਦਸਮ ਪਿਤਾ ਨੇ ਇਸ ਪੌਦੇ ਨੂੰ ਧਿਆਨ ਨਾਲ ਦੇਖਦੇ ਹੋਏ ਵਚਨ ਕਰਦੇ ਹੋਏ ਕਿਹਾ, ਪਿੱਪਲ ਦਾ ਇਸ ਰੇਗਿਸਤਾਨੀ ਇਲਾਕੇ ਵਿੱਚ ਉੱਗਣਾ ਸੰਭਵ ਤਾਂ ਨਹੀਂ, ਪਰ ਇੱਕ ਨਿੱਕਾ ਜਿਹਾ ਪਿੱਪਲ ਦਾ ਬੂਟਾ ਇੱਕ ਦਿਨ ਵੱਡਾ ਬਿਰਖ ਦਾ ਰੂਪ ਧਾਰੂਗਾ। ਮਹਾਰਾਜਾ ਕਹਿੰਦੇ ਹਨ ਕਿ ਬਿਰਖ ਨਾ ਕੇਵਲ ਜੰਡ ਜਿੱਡਾ ਵੱਡਾ ਹੋਵੇਗਾ, ਸਗੋਂ ਜੰਡ ਦੀ ਸਮੁੱਚੀ ਹੋਂਦ ਤੇ ਭਾਰੀ ਹੋ ਜਾਊਗਾ। ਜਿਸ ਦਿਨ ਇਸ ਪਿੱਪਲ ਨੇ ਜੰਡ ਨੂੰ ਖਤਮ ਕਰ ਦਿੱਤਾ, ਉਸ ਦਿਨ ਮੇਰੇ ਖਾਲਸਾ ਦਾ ਪ੍ਰਤਾਪ ਤੇਜ਼ੀ ਨਾਲ ਵਧੂਗਾ। ਖਾਲਸਾ ਸੰਸਾਰ ਦੀਆਂ ਚੌਹਾਂ ਕੋਟਾਂ ਵਿੱਚ ਫੈਲ ਜਾਊਗਾ ਤੇ ਦਿੱਲੀ ਦੀ ਪਾਤਸ਼ਾਹੀ ਖਾਲਸਾ ਪੰਥ ਦੀ ਝੋਲੀ ਵਿੱਚ ਪ੍ਰਥਮ ਇਨਾਮ ਵਜੋਂ ਪੈ ਜਾਊਗੀ। ਜਦੋਂ ਇਹ ਪਿੱਪਲ ਬਿਰਖ ਪੂਰਨ ਤਰ੍ਹਾਂ ਤੇ ਜੰਡ ਤੇ ਛਾ ਜਾਊਗਾ, ਮਤਲਬ ਕਿ ਜੰਡ ਦੀ ਸਾਰੀ ਹੋਂਦ ਮਿਟ ਜਾਊਗੀ ਤੇ ਸਿਰਫ ਪਿੱਪਲ ਹੀ ਰਹਿ ਜਾਊਗਾ, ਉਦੋਂ ਖਾਲਸਾ ਪੰਥ, ਜਿਹਦੀ ਸਿਰਜਣਾ ਮੈਂ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਨਾਲ ਕੀਤੀ ਹੈ, ਵਿਸ਼ਵ ਵਿਆਪੀ ਸਮਾਜ ਪੂਰਵਕ ਕਰੇਗਾ, ਜੋ ਕਿ ਪੰਜ ਹਜ਼ਾਰ ਤੱਕ ਵਧੇ ਫੁੱਲੇਗਾ। ਇਹ ਸ਼ਬਦ ਉਸ ਸਾਖੀ ਵਿੱਚ ਅੰਕਿਤ ਸਨ। ਜਦੋਂ ਮਲਕਾ ਵਿਕਟੋਰੀਆ ਨੇ ਇਹ ਵਾਰਤਾ ਪੜ੍ਹੀ ਤੇ ਉਹ ਭੈਭੀਤ ਹੋ ਗਈ। ਮਲਕਾ ਵਿਕਟੋਰੀਆ ਨੇ ਡਰ ਕੇ ਹਿੰਦੁਸਤਾਨ ਦੇ ਗਵਰਨਰ ਜਨਰਲ ਨੂੰ ਕਲਕੱਤਾ ਤੋਂ ਇੱਕ ਪੱਤਰ ਲਿਖਿਆ। ਉਹ ਕਹਿੰਦੀ, ਕਿਰਪਾ ਕਰਕੇ ਛੇਤੀ ਪਤਾ ਕਰਕੇ ਦੱਸੋ ਕਿ ਪਿੱਪਲ ਦੀ ਕਰੁੰਬਲ ਤੇ ਜੜ ਦਾ ਕਿੰਨਾ ਕੁ ਆਕਾਰ ਹੁੰਦਾ ਹੈ, ਜਿਹੜਾ ਉਸ ਮਹਾਰਾਜ ਨੇ ਦੱਸਿਆ ਸੀ। ਮਲਕਾ ਦੇ ਹੁਕਮ ਦੀ ਤਾਲਮ ਹੋਈ। ਹਿੰਦੁਸਤਾਨ ਤੋਂ ਇਹ ਰਿਪੋਰਟ ਆਈ ਕਿ ਪਿੱਪਲ ਦਾ ਰੁੱਖ ਡੇਢ ਕੁ ਫੁੱਟ ਦਾ ਹੀ ਹੈ। ਉਸ ਤੋਂ ਬਾਅਦ ਮਲਕਾ ਵਿਕਟੋਰੀਆ ਨੇ ਰੋਇਲ ਬੋਟੈਨੀਕਲ ਪ੍ਰੋਫੈਸਰ, ਜੋ ਕਿ ਦਰਖਤਾਂ ਦੇ ਸ਼ਾਹੀ ਮਾਹਿਰ ਸਨ, ਉਹਨਾਂ ਨਾਲ ਵਾਰਤਾਲਾਪ ਕੀਤੀ, ਜੋ ਕਿ ਦਰਖਤਾਂ ਦੇ ਬਾਰੇ ਬਹੁਤ ਜਾਣਦਾ ਸੀ। ਉਸਨੇ ਮਲਕਾ ਵਿਕਟੋਰੀਆ ਨੂੰ ਦੱਸਿਆ ਕਿ ਹਜੂਰ, ਇਹ ਬਿਰਖ ਬਹੁਤ ਹੌਲੀ ਹੌਲੀ ਵੱਧਦਾ ਫੁੱਲਦਾ ਹੈ ਤੇ ਪਿੱਪਲ ਦੇ ਬੂਟੇ ਨੂੰ ਵੱਡਾ ਹੋਣ ਲਈ ਸੌ ਸਾਲ ਲੱਗ ਜਾਣਗੇ। ਇਹ ਗੱਲ ਸੁਣ ਕੇ ਮਲਕਾ ਵਿਕਟੋਰੀਆ ਦੀ ਜਾਨ ਵਿੱਚ ਜਾਨ ਆਈ ਤੇ ਉਹ ਸਾਰੀ ਰਾਤ ਰੱਜ ਕੇ ਸੁੱਤੀ, ਕਿਉਂਕਿ ਉਸ ਨੂੰ ਯਕੀਨ ਹੋ ਗਿਆ ਸੀ ਕਿ ਸੌ ਸਾਲ ਤਾਂ ਉਹਨਾਂ ਦਾ ਰਾਜ ਪੱਕਾ ਹੈ, ਕਿਉਂਕਿ ਪਿੱਪਲ ਦਾ ਬੂਟਾ ਹੌਲੀ ਹੌਲੀ ਵੱਡਾ ਹੋਣਾ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸੌ ਸਾਲ ਤੱਕ ਅੰਗਰੇਜ਼ੀ ਰਾਜ ਦਾ ਬੋਲਬਾਲਾ ਰਿਹਾ, ਤਾਂ ਇਸ ਤੋਂ ਪਿੱਛੋਂ ਹਿੰਦੁਸਤਾਨ ਵਿੱਚ ਗੜਬੜ ਸ਼ੁਰੂ ਹੋ ਗਈ ਤੇ ਅੰਗਰੇਜ਼ ਆਪਣੀ ਜਾਨ ਬਚਾ ਕੇ ਇੱਥੋਂ ਭੱਜ ਗਏ।